ਸਿੰਘ ਲਾਇਆ ਆਪਣੇ ਨਾਮ ਦੇ ਪਿੱਛੇ, ਤਾਂ ਸਰਬੱਤ ਦਾ ਭਲਾ ਭੁੱਲ ਗਏ, ਰਾਜ ਕਰੂਗਾ ਖਾਲਸਾ ਭੁੱਲ ਗਏ। ਅੱਜ ਮੈਂ ਦੋਸਤੋ ਤੁਹਾਨੂੰ ਇੱਕ ਕਲਿੱਪ ਸੁਣਾਉਣਾ, ਜਿਸ ਤੋਂ ਦੁਖੀ ਹੋ ਕੇ ਮੈਂ ਅੱਜ ਇਹ ਵੀਡੀਓ ਬਣਾਈ ਹੈ। ਤੁਸੀਂ ਉਹ ਕਲਿੱਪ ਸੁਣੋ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਮੈਂ ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਕਰਦਾ।
ਪੈ ਗਿਆ, ਜਿੱਦਾਂ ਕਹਿ ਲਓ ਵੀ ਜਿਹੜੇ ਪੁਰਾਣੇ ਲੋਕੀ ਆਏ ਨੇ ਅੱਜ ਤੋਂ 20-25 ਸਾਲ, ਉਹ ਡਰਦੇ ਨਾ, ਇੱਧਰਲੇ ਬੋਰਨ ਜਿਹੜੇ ਆ ਫੈਮਲੀਆਂ ਆ, ਉਹ ਡਰਦੇ ਨਾ ਮੌਲਾਂ 'ਚ ਜਾਂਦੇ ਆ, ਨਾ ਹੁਣ ਤੁਸੀਂ ਦੇਖਿਆ ਹੋਊਗਾ ਸੈਰ ਸਪਾਟੇ ਤੇ ਵੀ ਨਹੀਂ ਜਾਂਦੇ ਉਹ। ਇਹ ਇੱਜੜ ਦੇ ਇੱਜੜ ਘੁੰਮਦੇ ਆ, ਜਿੱਦਾਂ ਸਰੀ ਦੇ ਜਿਹੜੇ ਨਵੇਂ ਆਏ ਵੀ।
ਸਿਨੇਮਾ ਸੁਨੇਮਾ ਦੇਖਣ ਨਹੀਂ ਜਾਂਦੇ ਹੁਣ ਪਰਿਵਾਰ।
ਆ ਫਿਲਮਾਂ ਵੀ ਜਾਂ ਸ਼ੋਅ ਵੀ ਹਨਾ, ਉਹ ਜਿਹੜੇ ਗਰੁੱਪ ਫਿਰਦੇ ਆ ਇਹ ਜਿੱਦਾਂ ਕਹਿ ਲਓ ਵੀ ਸਟੂਡੈਂਟ ਦੇ 8-8, 10-10 ਜਣੇ, ਉਹ ਲੋਕ ਸਕੇਅਰ ਹੋ ਗਏ, ਡਰ ਗਏ, ਵਿੱਚੇ ਗੋਰੇ, ਵਿੱਚੇ ਹੀ ਆਪਣੇ ਜਿਹੜੇ ਪੁਰਾਣੇ ਲੋਕ ਆਏ ਆ। ਤਾਂ ਇਹਦਾ ਸੋਲੂਸ਼ਨ ਇਹ ਹੀ ਆ, ਜਿਹੜੀਆਂ ਜੌਬਾਂ ਵੀ ਆ ਨਾ, ਹੁਣ ਆ ਬੱਚਿਆਂ ਨੂੰ ਮਹੀਨੇ ਦੀਆਂ ਦੋ ਛੁੱਟੀਆਂ ਹੋਈਆਂ, ਉਹਨਾਂ ਦੇ ਵਿੱਚ ਉਹ ਘਰੇ ਹੀ ਰਹੇ ਆ, ਜਾਂ ਕਿਤੇ ਬਾਹਰ ਸੈਰ ਸਪਾਟੇ ਤੇ ਗਏ ਆ, ਤੇ ਉਹ ਬੱਚਿਆਂ ਦੀ ਜੌਬ ਹੈ ਨਹੀਂ, ਤੇ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਆ। ਤੇ ਉਹ ਜਿਹੜੇ ਪੁਰਾਣੇ ਲੋਕੀ ਆਏ ਨਾ, 20 ਸਾਲ ਦੇ ਜਾਂ 15 ਸਾਲ ਦੇ ਸਿਟੀਜ਼ਨ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਾਂ ਤਾਂ ਗੌਰਮੈਂਟ ਇਹਨਾਂ ਦੇ ਪੈਸੇ ਕੱਟ ਕੇ 50% ਦੇਣ ਤੇ ਜਾਂ ਫਿਰ ਉਹਨਾਂ ਨੂੰ ਜੌਬਾਂ ਦੇਣ, ਸਿਟੀਜ਼ਨ ਨੂੰ ਪਹਿਲੇ ਆਧਾਰ ਤੇ ਹੋਵੇ, ਜਿਹੜਾ 20 ਸਾਲ ਤੋਂ ਪਹਿਲਾਂ ਆਇਆ, ਉਹ ਘਰ ਬੈਠਾ ਆ। ਤੇ ਉਹ ਇਹਦਾ ਸੋਲੂਸ਼ਨ ਇਹ ਹੀ ਆ ਵੀ ABC ਬਣਾ ਦੇਣ, ਜਿੱਦਾਂ immigrant, ਜਿੱਦਾਂ ਗੋਰੇ ਕਹਿ ਰਹੇ ਨਾ ਆਸਟ੍ਰੇਲੀਆ ਦੇ, ਉਹ ਮੈਂ ਸਹਿਮਤ ਹਾਂ ਉਹਨਾਂ ਦੇ ਨਾਲ, ਕਿਉਂਕਿ ਇਹ ਜਿੱਦਾਂ ਇਹਨਾਂ ਨੂੰ ਨਾ ਇੱਥੇ ਜਿੱਦਾਂ ਵੀ ਇਸ ਦੇਸ਼ ਦੀਆਂ ਕਾਨੂੰਨ ਦੀਆਂ ਚੀਜ਼ਾਂ ਹੋਰ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ ਵੀ ਇਹ ਕਿੱਦਾਂ ਇਹ ਦੇਸ਼ ਬਣਿਆ, ਕਿੱਦਾਂ ਰਹਿੰਦਾ। ਹੁਣ ਦਿਲ ਕਰਦਾ ਕਿਸੇ ਦਾ ਸੋਫਾ ਸੁੱਟ ਦਿੰਦੇ ਆ ਟ੍ਰੈਫਿਕ ਦੇ ਵਿੱਚ, ਜੇ ਕੋਈ ਲੇਡੀ ਮੋੜ ਕੱਟਣ ਡਈ ਆ, ਪਹਿਲਾਂ ਪਾਰਕ ਲਾ ਦੇਣੀ। ਮਤਲਬ ਟ੍ਰੈਫਿਕ ਦੇ ਵਿੱਚ ਵੀ ਸਾਰਿਆਂ ਦਾ ਨਾ ਜਿੱਦਾਂ ਕਹਿ ਲਓ ਮਿਸ ਪੈ ਗਿਆ। ਤੇ ਇਹ ਕੰਟਰੀ ਇੰਡੀਆ ਬਣ ਇੱਕ ਕਿਸਮ ਦਾ ਨਾ, ਆਹ ਤਾਂ canada ਜਿਹੜਾ ਆਹ ਇੰਨਾ ਕੁ ਥਾਂ ਸਾਡਾ ਹੈਗਾ ਸਰੀ, ਵੈਨਕੂਵਰ ਜਾਂ ਐਬਸਫੋਰਡ, ਇਹ ਤਾਂ ਇੰਡੀਆ ਬਣ ਚੁੱਕਾ ਆ।
ਬਣ ਜਾਣ, ਉਸ ਕੌਮ ਨੂੰ ਦੁਸ਼ਮਣਾਂ ਦੀ ਕੀ ਲੋੜ? ਸਾਡੀ ਕੌਮ ਦੇ ਗੁਰੂਆਂ ਨੇ ਸਾਰੀ ਦੁਨੀਆ ਨੂੰ ਇਹ ਦਿਖਾਤਾ ਹੈ, ਸਾਡੀ ਦੁਨੀਆ ਦੇ ਉੱਤੇ ਮਿਸਾਲ ਉਹਨਾਂ ਨੇ ਕਾਇਮ ਕੀਤੀ ਹੈ ਕਿ ਉਹ ਕਿਸ ਤਰੀਕੇ ਦੇ ਨਾਲ ਦੂਸਰੇ ਧਰਮਾਂ ਦੇ ਲਈ ਵੀ ਆਪਣੀ ਬਲੀਦਾਨ ਦੇ ਦਿੰਦੇ ਸੀ। ਤੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਛੋਟੀ ਉਮਰੇ ਆਪਣੇ ਪਿਤਾ ਜੀ ਨੂੰ ਹਿੰਦੂਆਂ ਨੂੰ ਬਚਾਉਣ ਦੇ ਲਈ ਬਲੀਦਾਨ ਦਿੱਤਾ।
ਆਪਣਾ ਪਰਿਵਾਰ ਵਾਰਤਾ ਹੈ ਕੌਮ ਦੇ ਲਈ। ਪਰ ਅੱਜ ਜਦੋਂ ਵਿਦੇਸ਼ਾਂ ਦੇ ਵਿੱਚ ਬੈਠੀ ਆਪਣੇ ਬੰਦੇ ਆਪਣੇ ਬੱਚਿਆਂ ਦੇ ਪ੍ਰਤੀ ਇੰਨੀ ਨਫ਼ਰਤ ਦੇ ਨਾਲ ਬੋਲਦੇ ਹੋਣ ਕਿ ਸਾਡੀ canada ਦਾ ਬੁਰਾ ਹਾਲ ਕਰਤਾ ਹੈ, ਸਾਡੀ canada ਦੇ ਵਿੱਚ ਇਹਨਾਂ ਨੇ ਗੰਦ ਪਾਤਾ ਹੈ, ਸਾਡੀ canada ਨੂੰ ਇਹਨਾਂ ਨੇ ਸ਼ਰਮਸਾਰ ਕਰਤਾ ਹੈ, ਬੜੀ ਅਫਸੋਸ ਦੀ ਗੱਲ ਹੈ। ਉਹ ਭਾਈ ਲੋਕੋ, ਪਹਿਲਾਂ ਤਾਂ ਤੁਹਾਡੀ canada ਕਿਵੇਂ ਹੋ ਗਈ? ਇਹ canada ਇੱਕ ਅਲੱਗ-ਅਲੱਗ ਦੇਸ਼ਾਂ ਦੇ immigrant ਦਾ ਦੇਸ਼ ਹੈ। ਤੁਸੀਂ ਕਿਵੇਂ ਪਹੁੰਚੇ ਹੋ ਉਹ ਤੇ ਪੋਤਲੇ ਫਰੋਲਣ ਨੂੰ ਜੀ ਨਹੀਂ ਕਰਦਾ, ਕਿਉਂਕਿ ਆਪਦਾ ਹੀ ਆਪਣੀ ਕੌਮ ਦਾ ਹੀ ਨੁਕਸਾਨ ਹੋਏਗਾ। ਪਰ ਤੁਸੀਂ ਇੱਕ ਚੀਜ਼ ਦਾ ਧਿਆਨ ਨਾਲ ਸੋਚਣ ਦੀ ਕੋਸ਼ਿਸ਼ ਕਰੋ ਕਿ ਤੁਸੀਂ ਅੱਜ ਬੜੀ ਛਾਤੀ ਚੌੜੀ ਕਰਕੇ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਬਦਨਾਮ ਕਰ ਰਹੇ ਹੋ। ਕਿਸ ਮੂੰਹ ਨਾਲ? ਜਿੰਨੇ ਬੱਚੇ ਅੱਜ canada ਦੇ ਵਿੱਚ ਹੁਣ ਆਏ ਨੇ, ਉਹਨਾਂ ਦੇ ਕੋਲ ਇੰਗਲਿਸ਼ ਸਪੀਕਿੰਗ ਦੀ ਸਕਿੱਲ ਹੈ ਜਿਹੜੀ ਕਿ ਤੁਹਾਡੇ ਕੋਲ ਅੱਜ ਤੱਕ ਨਹੀਂ ਹੈਗੀ। ਜਿਹੜੇ ਬੱਚੇ ਉੱਥੋਂ ਆਏ ਨੇ ਉਹ ਸਾਰੇ ਕਨਵੈਂਟ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਆਏ ਨੇ ਤੇ ਉਹ ਤੁਸੀਂ ਦੇਖ ਲਓ, ਉਹ canada ਦੀ ਲੇਬਰ ਦਾ ਇੰਜਣ ਬਣੇ ਹੋਏ ਨੇ। ਹਰ ਥਾਂ ਤੁਹਾਨੂੰ ਉਹ ਕੰਮ ਕਰਦੇ ਮਿਲਣਗੇ। ਤੇ ਤੁਹਾਨੂੰ ਤਾਂ ਇੰਗਲਿਸ਼ ਬੋਲਣੀ ਵੀ ਨਹੀਂ ਆਉਂਦੀ, ਤੁਹਾਨੂੰ ਤਾਂ ਕਮਿਊਨਿਟੀ ਦੇ ਵਿੱਚ ਇੰਟੀਗ੍ਰੇਟ ਤੁਸੀਂ ਹੋਏ ਨਹੀਂ ਹਜੇ। ਇਹ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਉਹ ਦੇਖੋ ਕੀ ਗੰਦ ਪਾ ਰਹੇ ਨੇ, ਉਹ ਟੋਲਿਆਂ 'ਚ ਘੁੰਮ ਰਹੇ ਨੇ। ਮਹਾਰਾਜ, ਆਪਣੀ ਜਵਾਨੀ ਭੁੱਲ ਗਏ, ਆਪਣੀ ਜਵਾਨੀ ਦੇ ਉੱਤੇ ਝਾਤ ਮਾਰੋ। ਤੁਸੀਂ ਤਾਂ ਪਿੰਡਾਂ ਦੇ ਵਿੱਚ ਬੰਨੇ ਵੱਢਣ ਤੋਂ ਨਹੀਂ ਹਟਦੇ ਸੀ, ਮੇਲਿਆਂ ਦੇ ਵਿੱਚ ਲੜਾਈਆਂ ਹੁੰਦੀਆਂ ਸੀ, ਭਾਨੀ ਮਾਰਨਾ ਤੁਹਾਡਾ ਪਹਿਲਾ ਕੰਮ ਹੈ। ਜਾਤ ਪਾਤ ਰੇਸਿਜ਼ਮ ਦੀਆਂ ਤੁਸੀਂ ਗੱਲਾਂ ਕਰਦੇ ਹੋ। ਮੈਨੂੰ ਇਹ ਦੱਸੋ, ਸਾਡੇ ਦੇਸ਼ ਦੇ ਵਿੱਚ ਸਭ ਤੋਂ ਵੱਧ ਰੇਸਿਜ਼ਮ ਹੈ ਜੇ ਤੁਸੀਂ ਸੱਚਾਈ ਨਾਲ ਦੇਖੋ। ਸਾਡੇ ਦੇਸ਼ ਦੇ ਵਿੱਚ ਅੱਜ ਵੀ ਇੱਕ ਦੂਜੀ ਜਾਤਾਂ ਦੇ ਝੂਠੇ ਭਾਂਡੇ ਨਹੀਂ ਵਰਤੇ ਜਾਂਦੇ। ਚਾਹੇ ਸਾਡੇ ਗੁਰੂ ਮਹਾਰਾਜ ਨੇ ਇੱਕ ਪੰਗਤ ਇੱਕ ਲੰਗਰ ਦੇ ਵਿੱਚ ਸਾਨੂੰ ਬੈਠਣ ਦੇ ਲਈ ਸਿੱਖਿਆ ਦਿੱਤੀ ਤੇ ਲੰਗਰ ਪ੍ਰਥਾ ਸ਼ੁਰੂ ਕੀਤੀ, ਇੱਕ ਸਰੋਵਰ ਦਿੱਤਾ। ਪਰ ਸਾਡਾ ਤੁਸੀਂ ਦੇਖੋ, ਆਪਾਂ ਕੀ ਕਰਦੇ ਹਾਂ? ਕਦੇ ਇੰਟਰਕਾਸਟ ਮੈਰਿਜ ਨੂੰ ਐਕਸੈਪਟ ਕਰਦੇ ਹਾਂ? ਅਸੀਂ ਭਈਆ ਜਾਂ ਤੁਸੀਂ ਕੀ ਕੀ ਲਫ਼ਜ਼ ਕਹਿੰਦੇ ਹੋ ਜਿਨ੍ਹਾਂ ਤੇ ਅੱਜ ਕੱਲ੍ਹ ਕਾਨੂੰਨ ਵੀ ਕਹਿਣ ਦੀ ਇਜਾਜ਼ਤ ਨਹੀਂ ਦਿੰਦਾ ਹੈਗਾ ਦੂਸਰੀਆਂ ਜਾਤਾਂ ਨੂੰ। ਤੁਸੀਂ ਰੇਸਿਜ਼ਮ ਦੀਆਂ ਗੱਲਾਂ ਕਰਦੇ ਹੋ, ਤੁਸੀਂ ਕਲੀਨਿੰਗ ਦੀਆਂ ਗੱਲਾਂ ਕਰਦੇ ਹੋ। ਜਿਹੜੇ ਬੱਚੇ ਸਾਡੇ ਇੱਥੇ ਆ ਚੁੱਕੇ ਨੇ, ਜੇ ਸਾਡੀ ਕੌਮ ਦੂਸਰੇ ਦੇਸ਼ ਦੇ ਵਿੱਚ ਆ ਚੁੱਕੀ ਹੈ, ਸਾਨੂੰ ਖੁਸ਼ ਹੋਣਾ ਚਾਹੀਦਾ। ਸਾਡੀ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ। ਤੁਸੀਂ ਅੱਗੇ ਆ ਕੇ ਤੁਹਾਡਾ, ਜੇ ਤੁਸੀਂ ਮੈਚਿਓਰ ਹੋ, ਉਹਨਾਂ ਨੂੰ ਕੁਝ ਸਿਖਾਉਣ ਦੀ ਕੋਸ਼ਿਸ਼ ਕਰੋ। ਜੇ ਕੁਝ ਕਹਿਣ ਲੱਗੀਏ, ਅਗਰ ਕੁਝ ਕਹਿਣ ਲੱਗੀਏ ਤਾਂ ਅੱਜ ਦੇ ਤੁਸੀਂ ਕੀ ਸਿਖਾਇਆ ਆਪਦੇ ਬੱਚਿਆਂ ਨੂੰ? ਤੁਹਾਡੇ ਬੱਚੇ ਤਾਂ ਤੁਹਾਡੇ ਨਾਲ ਰਹਿਣ ਨੂੰ ਤਿਆਰ ਨਹੀਂ ਹੈਗੇ, ਪਰ ਜਿਹੜੇ ਇਹ ਬੱਚੇ ਨੇ, ਇਹ ਆਪਣੇ ਗਰੀਬ ਮਾਂ-ਬਾਪ ਨੂੰ ਪਿੱਛੇ ਪੈਸਾ ਭੇਜ ਰਹੇ ਨੇ ਕਮਾ ਕੇ, ਆਪਣੇ ਕਰਜ਼ੇ ਉਤਾਰ ਰਹੇ ਨੇ ਤੇ ਆਪ ਦੇ ਖਰਚਿਆਂ ਦੇ ਉੱਤੇ ਆਪਦੇ ਮਾਂ-ਬਾਪ ਨੂੰ canada ਦੇ ਵਿੱਚ ਸੱਦ ਰਹੇ ਨੇ। ਤੇ ਇਹਨਾਂ ਦੇ ਵਿੱਚ ਪੰਜਾਬੀ ਕਲਚਰ, ਆਪਦਾ ਘਰ ਦਾ ਖਾਣਾ ਬਣਾ ਰਹੇ ਨੇ। ਤੁਹਾਡੇ ਬੱਚੇ ਤਾਂ ਪੰਜਾਬੀ ਖਾਣਾ ਹੀ ਭੁੱਲ ਗਏ। ਉਹਨਾਂ ਨੂੰ ਥੋਤੋਂ ਹੀ ਸਮੈਲ ਆਉਂਦੀ ਹੈ। ਉਹ ਤੁਹਾਨੂੰ ਦੇਸੀ ਕਹਿ ਕੇ ਆਪਣੇ ਫੰਕਸ਼ਨਾਂ ਦੇ ਵਿੱਚ ਵੀ ਨਹੀਂ ਪਾਰਟ ਬਣਾਉਣ ਦਿੰਦੇ ਆਪਣਾ। ਇਸ ਲਈ ਅਗਰ ਤੁਹਾਡੇ ਵਿੱਚ ਕੋਈ ਵੀ ਵਿਜ਼ਡਮ, ਕੋਈ ਵੀ ਸਿਆਣਪ ਬਚੀ ਹੈ, ਅਗਰ ਤੁਸੀਂ ਆਪਣੇ ਗੁਰੂਆਂ ਦੇ ਸਿੱਖ ਸਿੰਘ ਲਾਇਆ ਆਪਣੇ ਨਾਮ ਦੇ ਪਿੱਛੇ, ਤਾਂ ਸਰਬੱਤ ਦਾ ਭਲਾ ਭੁੱਲ ਗਏ, ਰਾਜ ਕਰੂਗਾ ਖਾਲਸਾ ਭੁੱਲ ਗਏ। ਫਿਰ ਸਾਡੀ ਕੌਮ ਜਦੋਂ ਦੂਸਰੇ ਥਾਂ ਤੇ ਜਾ ਕੇ ਤਰੱਕੀ ਨਹੀਂ ਕਰੂਗੀ, ਤਾਂ ਫਿਰ ਸਾਡੀ ਕੌਮ ਦੀਆਂ ਗੱਲਾਂ ਕਰਨ ਦਾ ਫਾਇਦਾ ਕੀ ਹੈ? ਸੋਚੋ, ਤੁਸੀਂ ਸੋਚੋ ਕਿ ਅਗਰ ਤੁਸੀਂ ਅੱਜ ਵੀ ਪੰਜਾਬ ਦੇ ਵਿੱਚ ਜਾਂਦੇ ਹੋ, ਆਪਦੇ ਰਿਸ਼ਤੇਦਾਰਾਂ ਕੋਲ ਜਾਂਦੇ ਹੋ, ਤਾਂ ਤੁਹਾਨੂੰ ਉੱਥੇ ਰਹਿਣ ਤੇ ਖਾਣ ਪੀਣ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਤੁਹਾਡੇ ਤੋਂ ਕੋਈ ਕਿਰਾਇਆ ਨਹੀਂ ਮੰਗਦਾ।
ਤੇ ਤੁਸੀਂ ਕੁੱਕੜਾਂ ਵਾਂਗੂ ਬੱਚਿਆਂ ਨੂੰ ਇੱਕ ਘਰਾਂ ਦੇ ਵਿੱਚ ਤੂੜ ਕੇ ਉਹਨਾਂ ਨੂੰ ਘਟੀਆ ਕਹਿੰਦੇ ਹੋ। ਉਹ ਆਪਣੀ ਚੜ੍ਹਦੀ ਉਮਰ ਇੰਨੇ ਜ਼ਿੰਮੇਵਾਰ ਹੋ ਗਏ, ਉਹ ਆਪਣੇ ਖਰਚੇ ਵੀ ਕਰਦੇ ਨੇ, ਆਪਣੀ ਜਵਾਨੀ ਨੂੰ ਵੀ ਕੰਟਰੋਲ ਕਰ ਰਹੇ ਨੇ ਤੇ ਅੱਗੇ ਜਾ ਕੇ ਆਪਣੇ ਫਿਊਚਰ ਦਾ ਵੀ ਧਿਆਨ ਦੇ ਰਹੇ ਨੇ। ਸਾਨੂੰ ਤਾਂ ਉਹਨਾਂ ਤੇ ਮਾਣ ਹੋਣਾ ਚਾਹੀਦਾ ਕਿ ਜਵਾਨੀ ਹੈ, ਜਵਾਨੀ ਇੱਕ ਨਦੀ ਵੀ ਜਦੋਂ ਪਹਾੜ ਤੋਂ ਡਿੱਗਦੀ ਹੈ, ਉਹ ਵੀ ਸ਼ੋਰ ਮਚਾਉਂਦੀ ਹੈ, ਪਰ ਜਦੋਂ ਉਹ ਦਰਿਆ ਦਾ ਰੂਪ ਧਾਰਨ ਜਾਂਦੀ ਹੈ, ਉਹ ਬਹੁਤ ਸਹਿਜ ਦੇ ਨਾਲ ਵਹਿਣ ਲੱਗ ਜਾਂਦੀ ਹੈ। ਇਹ ਵੀ ਜਦੋਂ ਇਹਨਾਂ ਦੇ ਕੰਧਿਆਂ ਦੇ ਉੱਤੇ ਵਜਨ ਆਉਣਗੇ, ਆਪਣੇ ਨਾਲੋਂ ਵੱਧ ਜ਼ਿੰਮੇਵਾਰ ਹੋਣਗੇ। ਇਸ ਲਈ ਮੈਂ ਮਾਫੀ ਚਾਹੁੰਦਾ ਅਗਰ ਮੇਰੇ ਤੋਂ ਇਸ ਤਰ੍ਹਾਂ ਦੀ ਸ਼ਬਦਾਵਲੀ ਬੋਲੀ ਗਈ। ਇਹ ਸਾਰੇ ਲੋਕਾਂ ਤੇ ਨਹੀਂ ਢੁਕਦਾ ਹੈਗਾ, ਪਰ ਜੋ ਲੋਕ ਸੀਂਖ ਨਾਲ ਅੱਗ ਲਾਉਂਦੇ ਨੇ, ਉਹਨਾਂ ਨਾਲ ਤੁਹਾਨੂੰ ਪਤਾ ਕਿ ਗਲਤ ਚੀਜ਼ ਇੱਕਦਮ ਸਪਰੈਡ ਹੁੰਦੀ ਹੈ। ਚੰਗੀ ਚੀਜ਼ ਨੂੰ ਸਪਰੈਡ ਕਰਨਾ ਧੱਕਾ ਲਾ ਲਾ ਕੇ ਵੀ ਥੱਕ ਜਾਂਦੇ ਹਾਂ, ਠੀਕ ਹੈ। ਇਸ ਲਈ ਮੈਂ ਇਹ ਚਾਹੁੰਦਾ ਕਿ ਜਿੰਨੇ ਵੀ ਸਾਡੇ ਚੰਗੇ canada ਦੇ ਵਿੱਚ ਸਾਡੀ ਕੌਮ ਦੇ ਨੂੰ ਪਿਆਰ ਕਰਨ ਵਾਲੇ ਲੋਕ ਨੇ, ਇਹ ਖੁੱਲ੍ਹ ਕੇ ਇਸ ਤਰ੍ਹਾਂ ਦੇ ਲੋਕਾਂ ਦਾ ਵਿਰੋਧ ਕਰੋ ਕਿ ਤੁਸੀਂ ਇਕੱਲੇ ਇਹਨਾਂ ਬੱਚਿਆਂ ਦਾ ਨਿਰਾਦਰ ਨਹੀਂ ਕਰ ਰਹੇ, ਤੁਸੀਂ ਇਸ ਕੌਮ ਦਾ ਨਿਰਾਦਰ ਕਰ ਰਹੇ ਹੋ, ਤੁਸੀਂ ਆਪਣੇ ਗੁਰੂਆਂ ਦਾ ਨਿਰਾਦਰ ਕਰ ਰਹੇ ਹੋ, ਤੁਸੀਂ ਸਰਬੱਤ ਦੇ ਭਲੇ ਦਾ ਮਜ਼ਾਕ ਉਡਾ ਰਹੇ ਹੋ। ਤੁਸੀਂ canada ਦੇ ਵਾਸੀ ਹੋ ਕੇ ਕੀ ਸਿੱਖਿਆ? ਧੰਨਵਾਦ।